ਇਹ ਜੋ ਬਰਕਤ 10-10, 10-10 ਰੁਪਏ ਮੇਂ ਹੈ ਨਾ ਬਰਕਤ। ਹੁਣ ਆਹ ਮਰੀਜ਼ ਇੰਨਾ ਬੈਠਾ ਮੇਰੇ ਕੋਲ, ਮਦਦ ਕਰਨ ਵਾਲੇ ਕਿੰਨੇ ਨੇ ਦਿਖਾ ਦਿਓ। ਪਰ ਯਾਰ ਜਿਹੜੀਆਂ ਕੰਜਕਾਂ ਇੱਥੇ ਰੋਜ਼ ਬਿਨਾਂ ਇਲਾਜ ਤੋਂ ਵਿਚਾਰੀਆਂ ਵਿਲਕਦੀਆਂ ਨੇ, ਇਹ ਨਹੀਂ ਨਜ਼ਰ ਆਉਂਦੀਆਂ ਆਪਾਂ ਨੂੰ। 2.5 ਸਾਲ ਤੋਂ ਬੰਦੇ ਦਾ ਪੈਰ ਵੱਢਿਆ ਜਾਣਾ, ਪੈਰ ਵਢਾਉਣ ਵਾਸਤੇ ਪੈਸੇ ਹੈ ਨਹੀਂ। ਆ ਬੱਚੇ ਛੋਟੇ ਛੋਟੇ ਆਏ ਨੇ ਦੇਖੋ ਆਪਣੇ ਗੁਲਕਾਂ ਲੈ ਕੇ, ਤੇ ਜਿਹੜੇ ਵੱਡੇ ਬੱਚੇ ਨੇ ਉਹ ਕਲੱਬਾਂ 'ਚ, ਪੱਬਾਂ 'ਚ, ਗੇੜੀਆਂ 'ਚ। ਬਰਸਾਤੀ ਡੱਡੂਆਂ ਦਾ ਮੌਸਮ ਆਇਆ ਭਾਈ, ਬਰਸਾਤੀ ਡੱਡੂ ਨਜ਼ਰ ਆਣੇ ਸ਼ੁਰੂ ਹੋ ਗਏ ਨੇ। ਸਮਝ ਸਕਦੇ ਹੋ ਤੁਸੀਂ ਮੈਂ ਕੀ ਕਹਿ ਰਿਹਾ। ਲੀਡਰਾਂ ਦਾ ਵੋਟਾਂ ਦਾ ਟਾਈਮ ਆ ਗਿਆ, ਹੁਣ ਹੀ ਸਾਰੇ ਮੁੱਦੇ ਵਾਇਰਲ ਹੋਣਗੇ। ਹਾਲਾਂਕਿ ਜਿਹੜੇ ਹੋਣੇ ਚਾਹੀਦੇ ਨੇ ਉਹਨਾਂ ਤੇ ਗੱਲ ਹੀ ਨਹੀਂ ਹੋ ਰਹੀ। ਪਰ ਮੈਨੂੰ ਨਹੀਂ ਪਤਾ ਕਿ ਸਾਡੇ ਸਮਾਜ ਦਾ ਕੀ ਬਣਨਾ ਹੈ, ਹਾਲਾਤ ਸਹੀ ਹੋਣੇ ਨੇ ਕਦੀ ਕਿ ਨਹੀਂ ਹੋਣੇ, ਮੈਨੂੰ ਨਹੀਂ ਪਤਾ। ਪਰ ਇਸ NGO ਨੂੰ ਚਲਾਉਂਦੇ 10 ਸਾਲ ਤੋਂ ਇੰਨਾ ਕੁ ਬੋਲਣਾ ਤਾਂ ਮੇਰਾ ਹੱਕ ਬਣਦਾ ਹੈ ਕਿ ਜੋ ਮੈਡੀਕਲ ਸਿਸਟਮ ਦੇ ਹਾਲਾਤ ਨੇ ਨਾ, ਆ ਸਿਰਫ ਨਾਮ ਹੀ ਬਦਲ ਰਹੇ ਨੇ, ਹਾਲਾਤ ਇੰਨੇ ਮਾੜੇ ਨੇ, ਇੰਨੇ ਮਾੜੇ ਨੇ ਕਿ ਮੈਨੂੰ ਸ਼ਰਮ ਆਉਂਦੀ ਹੈ ਇਹਨਾਂ ਲੀਡਰਾਂ ਦਾ ਹੁਣ ਨਾਮ ਲੈਂਦੇ ਹੋਏ ਵੀ। ਪਰ ਕਈ ਵਾਰੀ ਲੱਗਦਾ ਕਿ ਲੀਡਰ ਗਲਤ ਨਹੀਂ ਹੈਗੇ, ਇਹ ਲੋਕ ਗਲਤ ਨੇ, ਜਿਹੜੇ ਇਹਨਾਂ ਦੇ ਛੁਪਾ ਰੁਸਤਮ ਚਿਹਰਿਆਂ ਨੂੰ, ਇਸ ਜਿਹੜੀ ਚਮੜੀ ਮੋਟੀ ਨੂੰ ਪਛਾਣ ਨਹੀਂ ਪਾਉਂਦੇ ਕਿ ਅਸਲ ਚਿਹਰਾ ਕਿਹੜਾ। ਉਹੀ ਲੀਡਰ 5 ਸਾਲਾਂ ਬਾਅਦ ਆ ਕੇ ਇਹਨਾਂ ਦੇ ਪੈਰਾਂ 'ਚ ਪੈਂਦਾ ਹੈ, ਇਹ ਫਿਰ ਉਹਦੀ ਗੱਲਾਂ 'ਚ ਆ ਕੇ ਫਿਰ ਉਹਨੂੰ ਵੋਟ ਪਾ ਦਿੰਦੇ ਨੇ। ਇਹਨਾਂ ਲੀਡਰਾਂ ਤੇ ਵੀ ਮੈਂ ਹੈਰਾਨ ਆ। ਚਲੋ ਇਹਨਾਂ ਦੀ ਤਾਂ ਕਲਾ ਹੈ, ਕਲਾ ਦਾ ਹੈਰਾਨ ਤਾਂ ਬੰਦੇ ਨੂੰ ਨਹੀਂ ਹੋਣਾ ਚਾਹੀਦਾ। ਇਹਨਾਂ ਦੀ ਕਲਾ ਹੈ ਕਿ ਜਦੋਂ ਵੀ ਇਹ ਉੱਥੇ ਜਾ ਕੇ ਪ੍ਰੋਗਰਾਮ ਤੇ ਖੁਸ਼ ਨੇ ਜਿੱਥੇ 25, 30, 50 ਬੰਦਿਆਂ ਦਾ ਇਕੱਠ ਹੁੰਦਾ, ਇਹ ਕਦੀ ਨਹੀਂ ਆਣਗੇ ਇੱਦਾਂ ਦੀ ਜਗ੍ਹਾ ਤੇ ਵੋਟਾਂ ਦੇ ਕੋਲ, ਇਹ ਕਦੀ ਨਹੀਂ ਜਾਣਗੇ ਸਿਵਲ ਹਸਪੀਟਲ, ਇਹ ਕਦੀ ਨਹੀਂ ਜਾਣਗੇ ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਵੀਰ ਕੋਲ, ਕਿ ਉੱਥੇ ਜਾ ਕੇ ਪਤਾ ਲੱਗੇਗਾ ਨਾ ਕਿ ਲੁਧਿਆਣੇ ਨੂੰ ਜਾਂ ਮੋਗੇ ਨੂੰ ਜਾਂ ਜਲੰਧਰ ਨੂੰ ਜਾਂ ਅਨੰਦਪੁਰ ਸਾਹਿਬ ਨੂੰ ਤੁਹਾਡੀ ਦੇਣ ਕੀ ਹੈ। ਮੈਨੂੰ ਤਾਂ ਤਰਸ ਆਉਂਦਾ ਇਹਨਾਂ ਵਿਚਾਰੇ ਲੋਕਾਂ ਤੇ, ਗੁਰੂ ਮਹਾਰਾਜ ਜੀ ਭਲਾ ਕਰਨ ਇਹਨਾਂ ਦਾ, ਸੁਮੱਤ ਬਖਸ਼ਣ ਇਹਨਾਂ ਨੂੰ ਕਿ ਇਹਨਾਂ ਲੀਡਰਾਂ ਦੀ ਗੱਲਾਂ 'ਚ ਨਾ ਆਉਣ। ਵੈਸੇ ਲੋਕ ਵੀ ਵਿਚਾਰੇ ਸਵਾਦ ਲੈ ਰਹੇ ਨੇ, ਲੋਕਾਂ ਨੂੰ ਸਵਾਦ ਹੀ ਲੈਣੇ ਚਾਹੀਦੇ ਨੇ। ਹਰ ਲੀਡਰ ਨੂੰ ਘਰੇ ਬੁਲਾਓ ਗਲੀ 'ਚ ਤੇ ਕਹੋ ਤੈਨੂੰ ਹੀ ਜਿਤਾਉਣਾ ਸੀ, ਤੈਨੂੰ ਹੀ ਵੋਟ ਪਾਣੀ ਹੈ, ਪਰ ਉਸ ਬੰਦੇ ਨੂੰ, ਉਸ ਲੀਡਰ ਨੂੰ ਤਾਂ ਪੱਕਾ ਹੀ ਨਾ ਵੋਟ ਪਾਇਓ ਜਿਹੜੇ ਨੇ ਤੁਹਾਨੂੰ ਪਿਛਲੇ 5-10 ਸਾਲਾਂ 'ਚ ਕਦੀ ਸ਼ਕਲ ਨਹੀਂ ਦਿਖਾਈ। ਲੀਡਰ ਕੌਣ ਹੋਣਾ ਚਾਹੀਦਾ? ਲੀਡਰ ਉਹ ਹੋਣਾ ਚਾਹੀਦਾ ਜਿਹੜਾ ਲੋਕਾਂ ਨੂੰ ਮਿਲੇ। ਲੋਕਾਂ ਦਾ ਹੱਲ ਹੋਣਾ ਨਾ ਹੋਣਾ ਦੇਖੋ ਬਾਅਦ ਦੀ ਗੱਲ ਹੈ। ਮੇਰੇ ਕੋਲ ਵੀ ਇੰਨੇ ਮਰੀਜ਼ ਆਉਂਦੇ ਨੇ, ਮੈਂ ਸਭ ਨੂੰ ਖੁਸ਼ ਕਰਕੇ ਥੋੜੀ ਤੋਰਦਾ। ਮੇਰੇ ਕੋਲ ਵੀ ਬੜੇ ਨਾਰਾਜ਼ ਹੋ ਕੇ ਜਾਂਦੇ ਨੇ। ਕਿਉਂ? ਕਿਉਂਕਿ ਹਰ ਬੰਦਾ ਆਪਣੀ ਉਮੀਦ ਨਾਲ ਆ ਜਾਂਦਾ ਕਿ ਮੈਨੂੰ ਇਹ ਉਮੀਦ ਆ ਅਨਮੋਲ ਕੋਲ ਕਿ ਮੇਰਾ ਲੱਖ ਰੁਪਏ ਲੱਗਣਾ ਇਲਾਜ ਤੇ, ਤੇ ਅਨਮੋਲ ਦੇਵੇਗਾ। ਹੁਣ ਅਨਮੋਲ ਲੱਖ ਰੁਪਏ ਕਿੱਥੋਂ ਲਿਆ ਕੇ ਦੇਵੇ? ਜਿੰਨੇ ਕੁ ਸਾਡੇ ਕੋਲ ਡੋਨਰ ਹੁੰਦੇ ਨੇ ਉਨੇ ਕੁ ਅਸੀਂ ਸੇਵਾ ਲਵਾ ਦਿੰਦੇ ਹਾਂ। ਤਾਂ ਕੋਸ਼ਿਸ਼ ਕਰੀਦੀ ਅਸੀਂ ਕਿ ਬਹੁਤੇ ਮਰੀਜ਼ਾਂ ਦਾ ਹੱਲ ਕਰਕੇ ਤੋਰੀਏ। ਸਾਰਿਆਂ ਨੂੰ ਖੁਸ਼ ਕਰਨਾ ਤਾਂ ਚਲੋ ਰੱਬ ਦੇ ਹੱਥ ਵੀ ਨਹੀਂ ਹੈਗਾ, ਲੋਕ ਰੱਬ ਬਦਲ ਲੈਂਦੇ ਨੇ ਜੇ ਮੁਰਾਦ ਨਾ ਪੂਰੀ ਹੋਵੇ। ਅੱਜ ਕੱਲ੍ਹ ਜਿਹੜੇ ਧਰਮ 'ਚ ਪੈਦਾ ਹੁੰਦੇ ਨੇ ਧਰਮ ਬਦਲ ਲੈਂਦੇ ਨੇ। ਹਾਲਾਂਕਿ ਧਰਮ ਕਿਹੜਾ ਮਾੜਾ ਤੁਸੀਂ ਦੱਸੋ? ਹਰ ਧਰਮ ਏਕਤਾ ਦੀ ਗੱਲ ਸਿਖਾਉਂਦਾ ਹੈ, ਹਰ ਧਰਮ ਤੁਹਾਨੂੰ ਅੰਦਰ ਆਪਣੇ ਮਨ ਨਾਲ ਜੋੜਦਾ ਹੈ, ਪਰਮਾਤਮਾ ਨਾਲ ਮਿਲਾਪ ਕਰਾਉਂਦਾ ਹੈ, ਵਧੀਆ ਬੰਦਾ ਬਣਾਉਂਦਾ ਹੈ। ਲੋਕ ਧਰਮ ਵੀ ਬਦਲ ਲੈਂਦੇ ਨੇ। ਪਰ ਚਲੋ ਖੈਰ, ਅੱਜ ਸਾਡੀ ਲੋਕੇਸ਼ਨ ਤੇ ਤੁਸੀਂ ਦੇਖ ਸਕਦੇ ਹੋ ਨਵਰਾਤਰਿਆਂ ਦਾ ਅੱਜ ਦੂਜਾ ਦਿਨ ਹੈ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਨਵਰਾਤਰਿਆਂ ਦੀ ਸ਼ੁਭਕਾਮਨਾਏਂ। ਕੱਲ ਈਦ ਹੈ, ਈਦ ਦੀ ਮੁਬਾਰਕਬਾਦ। ਪਰ ਕਈ ਵਾਰ ਇਹ ਮੁਬਾਰਕਬਾਦ ਦਿੰਦੇ ਦਿੰਦੇ ਨਾ ਮੈਂ ਸੋਚਦਾ ਕਿ ਮੁਬਾਰਕਬਾਦ ਕਿਹੜੇ ਮੂੰਹ ਨਾਲ ਦੇਵਾਂ।
ਕੱਲ ਈਦ ਹੈ, ਪਰ ਇੱਕ ਮੁਸਲਮਾਨ ਭਰਾ ਇੱਥੇ ਬੈਠਾ ਜਿਹਨੇ ਜਾ ਕੇ ਈਦ ਮਨਾਣੀ ਹੈ, ਪਰ ਪਿਓ ਦੀ ਛੁੱਟੀ ਰੁਕੀ ਹੋਈ ਹਸਪੀਟਲ ਦੇ ਵਿੱਚ। ਕੰਜਕਾਂ ਕੱਲ ਸ਼ਹਿਰ ਨੇ, ਅੱਜ ਜਦੋਂ ਕੰਜਕਾਂ ਖਤਮ ਹੋਣੀਆਂ ਨਵਰਾਤਰਿਆਂ ਤੋਂ ਬਾਅਦ, ਲੋਕਾਂ ਨੇ ਕੰਜਕਾਂ ਲੱਭਦੇ ਫਿਰਨਾ ਘਰਾਂ ਘਰਾਂ 'ਚ। ਕੰਜਕਾਂ ਹੈਗੀਆਂ, 11 ਕੰਜਕਾਂ ਬਿਠਾਣੀਆਂ, 9 ਕੰਜਕਾਂ ਬਿਠਾਣੀਆਂ, ਪਰ ਯਾਰ ਜਿਹੜੀਆਂ ਕੰਜਕਾਂ ਇੱਥੇ ਰੋਜ਼ ਬਿਨਾਂ ਇਲਾਜ ਤੋਂ ਵਿਚਾਰੀਆਂ ਵਿਲਕਦੀਆਂ ਨੇ, ਇਹ ਨਹੀਂ ਨਜ਼ਰ ਆਉਂਦੀਆਂ ਆਪਾਂ ਨੂੰ। ਇਹ ਵੀ ਤਾਂ ਕੰਜਕ ਹੀ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜ਼ਰੂਰੀ ਹੈ ਕਿ ਆਪਾਂ ਕੰਜਕਾਂ ਸਿਰਫ ਸਾਲ 'ਚ ਨਵਰਾਤਰਿਆਂ ਤੋਂ ਇੱਕ ਦਿਨ ਬਾਅਦ ਹੀ ਲੱਭਣੀਆਂ? 365 ਦਿਨ ਯਾਦ ਰੱਖੋ ਕਿ ਮਹਾਮਾਈ ਖੁਸ਼ ਹੋਏਗੀ ਇਹਨਾਂ ਨੂੰ ਦੇਖ ਕੇ, ਕਿਉਂਕਿ ਨਾ ਜਿਹੜੀ ਰੱਬ ਨਾਲ ਸਾਡੀ ਕਨਵਰਸੇਸ਼ਨ ਹੈ ਨਾ, ਰੱਬ ਨਾਲ ਗੱਲਬਾਤ ਆ, ਉਹ ਵਨ ਵੇ ਹੈ, ਉਹ ਟੂ ਵੇਜ਼ ਨਹੀਂ ਹੈਗੀ। ਅਸੀਂ ਰੱਬ ਨੂੰ ਕੁਝ ਪੁੱਛਦੇ ਹਾਂ, ਕਦੀ ਤੁਹਾਨੂੰ ਜਵਾਬ ਆਇਆ ਅੱਗੋਂ? ਕਦੀ ਬੋਲ ਕੇ ਉੱਪਰੋਂ ਅਸਮਾਨ ਚੋਂ ਆਵਾਜ਼ ਆਈ, ਕਿਸੇ ਗੱਲ ਦਾ ਜਵਾਬ ਮਿਲਿਆ? ਸਾਨੂੰ ਸਮਝਣਾ ਪੈਂਦਾ ਕਿ ਯਾਰ ਨਹੀਂ, ਮਨ ਨੂੰ ਸਮਝਾਉਣਾ ਪੈਣਾ। ਕਈ ਵਾਰ ਬੰਦਾ ਪੁੱਛਦਾ ਕਿ ਇਹ ਦੁੱਖ ਮੈਨੂੰ ਕਿਉਂ ਮਿਲੇ ਨੇ, ਮੈਂ ਤਾਂ ਕਦੀ ਕਿਸੇ ਨਾਲ ਮਾੜਾ ਕੀਤਾ ਨਹੀਂ। ਕਦੀ ਜਵਾਬ ਮਿਲਿਆ ਇਸ ਗੱਲ ਦਾ? ਫਿਰ ਆਪਣੇ ਮਨ ਨੂੰ ਸਮਝਾਉਣਾ ਪੈਂਦਾ ਕਿ ਨਹੀਂ ਮਨਾ, ਠੀਕ ਹੈ, ਉਹਦੇ ਭਾਣੇ 'ਚ ਰਹਿਣਾ ਚਾਹੀਦਾ। ਪਰ ਮਨ ਦੁਖਦਾ ਜਦੋਂ ਇੰਨੇ ਮਰੀਜ਼ ਸਾਡੇ ਕੋਲ ਆਉਂਦੇ ਨੇ। ਸਾਡੇ ਕੋਲ ਛੋਟੇ ਬੱਚੇ ਆਏ ਹੋਏ ਨੇ। ਆਜੋ ਆਜੋ ਪੁੱਤਰ ਆਜੋ। ਆ ਸਾਡੇ ਕੋਲ ਮਰੀਜ਼ ਆਏ ਹੋਏ ਨੇ, ਮੈਂ ਤੁਹਾਨੂੰ ਇਨ ਸ਼ਾਰਟ ਦੱਸੂੰਗਾ। ਤੁਹਾਡਾ ਕੌਣ ਹੈ ਜੀ ਮਰੀਜ਼, ਕਾਹਦੇ ਲਈ ਆਏ ਹੋ?
ਮੇਰੇ ਭਾਂਜੇ ਦਾ ਪੈਰ ਬਿਲਕੁਲ ਖਰਾਬ ਆ, ਪੈਰ ਵੱਢਣ ਜੋਗੇ ਪੈਸੇ ਨਹੀਂ ਮੇਰੇ ਪਾਸ ਹੈਗੇ। ਮੈਨੂੰ ਤੁਹਾਡਾ ਨਾਮ ਦਾ ਪਤਾ ਲੱਗਾ ਸੀ, Anmol Kwatra ਬਹੁਤ ਮਦਦ ਕਰਦਾ, ਮੈਂ ਤੁਹਾਡੇ ਕੋਲ ਹੱਥ ਜੋੜ ਕੇ ਆਇਆ ਜੀ।
ਕਦੋਂ ਤੋਂ ਦਿੱਕਤ ਆ ਉਹਨਾਂ ਨੂੰ?
ਇਹਨੂੰ 2.5 ਸਾਲ ਹੋ ਗਏ ਜੀ।
2.5 ਸਾਲ ਤੋਂ ਬੰਦੇ ਦਾ ਪੈਰ ਵੱਢਿਆ ਜਾਣਾ, ਪੈਰ ਵਢਾਉਣ ਵਾਸਤੇ ਪੈਸੇ ਹੈ ਨਹੀਂ।
ਪੈਰ ਵਢਾ, ਰੋਟੀ ਦੇ ਖਰਚੇ ਜੋਗੇ, ਦੋ ਬੇਟੀਆਂ ਬੇਟੀਆਂ ਉਹਨਾਂ ਦੇ ਬਹੁਤ ਘਰ ਮਜਬੂਰੀ ਆ। ਤੁਸੀਂ ਦੇਖ ਸਕੇ ਅੱਗੇ ਪੜ੍ਹਾਈ ਦਾ ਖਰਚਾ ਵੀ ਬੱਚਿਆਂ ਨੇ ਤੁਸੀਂ ਕਰਨਾ ਜੀ। ਮੈਂ
ਦੇਖ, ਇਹ ਚੀਜ਼ਾਂ ਸੁਣ ਕੇ ਤੁਹਾਨੂੰ ਤਰਸ ਨਹੀਂ ਆਉਂਦਾ? ਅੱਗੇ ਸੁਣੋ ਹਜੇ। ਤੁਹਾਡਾ ਕੀ ਜੀ, ਤੁਸੀਂ ਕਿਉਂ ਆਏ ਹੋ?
बच्ची के पस बन।
ਦੇਖੋ ਆ ਕੰਜਕ ਹੈ। ਕਿਤਨੀ ਉਮਰ ਹੈ ਇਸਕੀ?
13 साल की।
13 ਸਾਲ ਦੀ ਬੱਚੀ ਹੈ, ਪਸ ਬਣਨ ਲੱਗ ਗਈ ਛਾਤੀ ਤੇ ਆ ਬੱਚੀ ਦੇ। ਤੇ ਬਾਈ ਜੀ ਟੈਸਟ ਕਰਾਉਣ ਜੋਗੇ ਪੈਸੇ ਨਹੀਂ ਸੀਗੇ, ਹੁਣ ਅੱਗੇ ਇਲਾਜ ਕਰਾਉਣ ਜੋਗੇ ਪੈਸੇ ਹੈ ਨਹੀਂ। ਕਿਹੜੇ ਮੂੰਹ ਨਾਲ ਆਪਾਂ ਕੰਜਕਾਂ ਦੇ ਪੈਰੀ ਹੱਥ ਲਾਵਾਂਗੇ ਪਰਸੋਂ ਸਾਰੇ? ਮੈਂ ਵੀ ਲਾਨਾ, ਸਾਡੇ ਘਰ ਵੀ ਮਹਾਮਾਈ ਦੀ ਜੋਤ ਜਗਦੀ ਹੈ, ਪਰ ਮੈਂ ਨਾ ਨਾਲ ਨਾਲ ਰੱਬ ਨੂੰ 24 ਘੰਟੇ ਯਾਦ ਰੱਖਦਾ। ਮੈਂ ਸਿਰਫ ਦਿਨ ਤਿਉਹਾਰਾਂ ਤੇ ਜਦੋਂ ਇੱਕ ਸਪੈਸ਼ਲ ਓਕੇਜ਼ਨ ਹੁੰਦਾ ਨਾ ਕਿ ਚਲੋ ਜੀ ਅੱਜ ਗੁਰਪੁਰਬ ਹੈ, ਅੱਜ ਅਸੀਂ ਕਿੱਦਾਂ ਅਸੀਂ ਪਰਮਾਤਮਾ ਦੇ ਘਰ ਜਾ ਕੇ ਆਪਣੇ ਆਪ ਨੂੰ ਇੱਕ ਦਿਖਾਉਂਦੇ ਆ ਜੀ ਸਾਡੇ ਤੋਂ ਸ਼ਰੀਫ ਤਾਂ ਕੋਈ ਹੈ ਹੀ ਨਹੀਂ। ਉਹ ਆਪਣੀ ਸ਼ਰਾਫਤ ਕਦੀ ਗੁਰੂ ਘਰ ਮੰਦਿਰ ਤੋਂ ਬਾਅਦ ਵੀ ਦਿਖਾਇਆ, ਬਾਹਰ ਵੀ ਦਿਖਾਇਆ ਕਰੋ। ਆ ਛੋਟੇ ਛੋਟੇ ਬੱਚੇ ਟਿਊਸ਼ਨ ਤੋਂ ਸਰ ਇਹਨਾਂ ਦੇ ਇਕੱਠੇ ਕਰਕੇ ਲਿਆਏ ਨੇ ਇਹਨਾਂ ਨੂੰ, ਜਿਨ੍ਹਾਂ ਦਾ ਇਲਾਜ ਹੋਏਗਾ। ਇਹ ਬੱਚੀ ਹੈ, ਇਹ ਬਾਈ ਜੀ ਨੇ। ਤੁਹਾਡਾ ਕੀ ਹੈ ਜੀ, ਤੁਸੀਂ ਕਿਉਂ ਆਏ ਹੋ?
ਆਪਣੇ ਘਰ ਵਾਲੇ ਦੀ ਜੀ ਉਹਦਾ।
ਇਹਨਾਂ ਦੀ ਘਰ ਵਾਲੀ ਦਾ ਇਲਾਜ ਹੋਣਾ ਤਾਂ ਆਏ ਨੇ। ਤੁਸੀਂ ਕਿਉਂ ਆਏ ਹੋ?
ਅਸੀਂ ਇਹਨਾਂ ਦੀ ਮੈਡੀਸਿਨ ਦੇ ਲਈ ਆਏ ਹਾਂ।
ਇਹਨਾਂ ਦੀ ਮੈਡੀਸਨ ਚੱਲਦੀ ਹੈ ਕਿਡਨੀ ਦੀ 20,000 ਰੁਪਏ ਮਹੀਨੇ ਦੀ। ਧੰਨ ਹੈ ਇਹ ਘਰ ਵਾਲੀ, ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਇਹ ਭੈਣ ਧੰਨ ਹੈ ਜਿਹਨੇ ਆਪਣੀ ਕਿਡਨੀ ਇਸ ਵੀਰ ਨੂੰ ਦਿੱਤੀ ਤੇ ਮਹੀਨੇ ਦੀ 20,000 ਦੀ ਦਵਾਈਆਂ ਔਰ ਪੂਰੀ ਚੱਟਾਨ ਬਣ ਕੇ, ਪਿੱਲਰ ਬਣ ਕੇ ਉਹਦੀ ਮਦਦ ਕਰ ਰਹੀ ਹੈ। ਪਰ ਪੈਸਿਆਂ ਤੋਂ ਬਗੈਰ ਮਦਦ ਕਿੱਦਾਂ ਹੋਏਗੀ? ਹੁਣ ਇਹ ਸਾਰੇ ਮਰੀਜ਼ ਬੈਠੇ ਨੇ, ਮੈਨੂੰ ਸੁਣ ਵੀ ਰਹੇ ਨੇ ਐ। ਹੁਣ ਮੈਂ ਜੇ ਇਹਨਾਂ ਨੂੰ ਕਹਾਂ ਤੁਸੀਂ ਜਾਓ ਸਾਰੇ, ਤੁਹਾਡੀ ਮਦਦ ਨਹੀਂ ਹੋਣੀ, ਇਹਨਾਂ ਨੇ ਕਹਿਣਾ ਅਨਮੋਲ ਕਿੰਨਾ ਮਾੜਾ ਹੈ, ਕਿੰਨਾ ਮਾੜਾ ਅਨਮੋਲ। ਪਰ ਕਦੀ ਇਹ ਸਮਝਣ ਦੀ ਕੋਸ਼ਿਸ਼ ਕੀਤੀ ਕਿ ਅਨਮੋਲ ਦੀ ਕੁਰਸੀ ਤੇ ਬਹਿ ਕੇ ਉਹ ਕੀ ਫੀਲ ਕਰ ਰਿਹਾ? ਹੁਣ ਆ ਮਰੀਜ਼ ਇੰਨਾ ਬੈਠਾ ਮੇਰੇ ਕੋਲ ਜਿਹੜਾ ਹੈਲਪ ਲੈਣ ਆਇਆ ਹੋਇਆ, ਜੇ ਪਹਿਲੇ ਮਰੀਜ਼ ਤੋਂ ਲੈ ਕੇ ਐਂਡਲੇ ਮਰੀਜ਼ ਤੱਕ ਅਸੀਂ ਟੋਟਲ ਕਰ ਲਈਏ ਕਿ ਕਿੰਨੀ ਮਾਇਆ ਦੀ ਲੋੜ ਹੈ, ਤਾਂ ਬਾਈ ਜੀ ਮੇਰੇ ਹਿਸਾਬ ਨਾਲ 40-50 ਲੱਖ ਰੁਪਏ ਵੀ ਥੋੜਾ। ਮਦਦ ਕਰਨ ਵਾਲੇ ਕਿੰਨੇ ਨੇ ਦਿਖਾ ਦਿਓ।
ਮਦਦ ਕਰਨ ਵਾਲੇ ਵੀ ਬੈਠੇ ਦੇਖ ਲਓ ਤੇ ਜਿਨ੍ਹਾਂ ਨੂੰ ਮਦਦ ਚਾਹੀਦੀ ਹੈ ਉਹ ਵੀ ਦੇਖ ਲਓ, ਤੇ ਫਿਰ ਮੈਨੂੰ ਆ ਕੇ ਆਪ ਹੀ ਦੱਸ ਦਿਆ ਕਰੋ ਬਾਈ ਕਿਹਦੀ ਮਦਦ ਕਰੀਏ, ਕਿਹਦੀ ਨਾ ਕਰੀਏ। ਅੱਗੇ ਆ ਬਾਈ ਜੀ ਬੈਠੇ ਨੇ, ਇਹਨਾਂ ਦੀ ਬੇਟੀ ਦੀ ਦਵਾਈ ਚੱਲ ਰਹੀ ਹੈ। ਕਦੋਂ ਤੋਂ?
ਜੀ 2 ਸਾਲ ਹੋ ਗਏ ਜੀ।
ਕਿੰਨੇ ਦੀ ਦਵਾਈ ਆਉਂਦੀ?
4-5 ਹਜ਼ਾਰ ਦੀ ਆਉਂਦੀ।
5000 ਰੁਪਇਆ ਮਹੀਨੇ ਦੀ ਦਵਾਈ ਇਹਨਾਂ ਦੀ ਬੇਟੀ ਦੀ ਪਿਛਲੇ 2 ਸਾਲ ਤੋਂ ਚੱਲ ਰਹੀ ਹੈ। ਮਤਲਬ ਇਹ ਚੀਜ਼ਾਂ ਮਹਿਸੂਸ ਕਰੋ ਘਰੇ ਬਹਿ ਕੇ ਤੁਸੀਂ। ਇਹਦੀ ਜਗ੍ਹਾ ਸਾਡੀ ਕੁੜੀ ਵੀ ਹੋ ਸਕਦੀ ਹੈ, ਸਾਡੀ ਬੇਟੀ ਵੀ ਹੋ ਸਕਦੀ ਹੈ। ਧੰਨ ਆ ਉਹ ਪਿਓ ਵਿਚਾਰਾ ਜਿਹੜਾ ਘਰ ਦਾ ਖਰਚਾ ਚਲਾਈ ਜਾਂਦਾ ਮੰਗ ਮੁੰਗ ਕੇ ਇਧਰੋਂ ਉਧਰੋਂ, ਪਰ ਹੁਣ 5000 ਰੁਪਏ ਮਹੀਨੇ ਦੀ ਦਵਾਈ ਕਿੱਥੋਂ ਲਿਆਵੇ? ਸਾਡੇ ਲੀਡਰਾਂ ਨੂੰ ਸ਼ਰਮ ਆਣੀ ਚਾਹੀਦੀ, ਡੁੱਬ ਕੇ ਮਰ ਜਾਣਾ ਚਾਹੀਦਾ ਇਹਨਾਂ ਨੂੰ। ਕਿਹੜੇ ਮੂੰਹ ਨਾਲੇ ਲੋਕਾਂ ਨੂੰ ਆ ਕੇ ਹੁਣ ਵੋਟਾਂ ਮੰਗ ਰਹੇ ਨੇ, ਔਰ ਲੋਕ ਇਹਨਾਂ ਨੂੰ ਐਂਟਰਟੇਨ ਵੀ ਕਰ ਰਹੇ ਨੇ। ਮੇਰੇ ਵਰਗਾ ਹੋਵੇ ਨਾ, ਇਹਨਾਂ ਨੂੰ ਵੜਨ ਨਾ ਦੇਵੇ। ਲੋਕ ਇਹਨਾਂ ਨਾਲ ਖੜ ਖੜ ਫੋਟੋਆਂ ਕਰਾਉਂਦੇ ਨੇ, ਹਾਏ ਸਾਡੀ ਫਲਾਣੇ ਲੀਡਰ ਨਾਲ ਫੋਟੋ ਹੈ, ਦੇਖੋ ਸਾਡੀ ਚੜ੍ਹਾਈ, ਸਵਾਹ ਦੀ ਚੜ੍ਹਾਈ ਤੁਹਾਡੀ। ਜਿਹੜਾ ਲੀਡਰ 5-10 ਸਾਲ ਤੁਹਾਡੇ ਕੋਲ ਵੜਿਆ ਨਹੀਂ, ਅੱਜ ਤੁਹਾਨੂੰ ਹਰ ਪ੍ਰੋਗਰਾਮ ਤੇ ਨਜ਼ਰ ਆ ਰਿਹਾ, ਹਰ Facebook ਪੋਸਟ ਤੇ ਨਜ਼ਰ ਆ ਰਿਹਾ, ਉਹ ਕਾਹਦਾ ਲੀਡਰ ਹੈ? ਉਹ ਤਾਂ ਬਰਸਾਤੀ ਡੱਡੂ ਹੈ। ਬਚੋ ਇਹਨਾਂ ਨੂੰ, ਇਹਨਾਂ ਸ਼ਕਲਾਂ ਵੱਲ ਦੇਖ ਕੇ ਤਰਸ ਖਾ ਲਿਓ। ਆ ਸਾਡੇ ਮੈਡੀਕਲ ਸਿਸਟਮ ਦੇ ਹਾਲਾਤ ਮਾੜੇ ਨੇ, ਤਾਂ ਹੀ ਮੇਰੇ ਵਰਗਾ ਇੱਥੇ ਬਹਿੰਦਾ। ਜੇ ਇਹਨਾਂ ਦੇ ਇਲਾਜ ਹੋਣ ਸਰਕਾਰੀ ਚੋਂ, ਹੁਣ ਇਹਨਾਂ ਦਾ ਆਪਰੇਸ਼ਨ ਹੋ ਜਾਵੇ ਸਰਕਾਰੀ ਚੋਂ, ਇਹਨਾਂ ਨੂੰ ਦਵਾਈ ਫ੍ਰੀ ਮਿਲ ਜਾਵੇ ਸਰਕਾਰ ਵੱਲੋਂ। ਮੈਂ ਨਹੀਂ ਕਹਿੰਦਾ ਕਿ ਸਰਕਾਰ ਸਭ ਨੂੰ ਹੀ ਫ੍ਰੀ ਦੇ ਦੇਵੇ। ਮੈਂ ਆਟਾ ਦਾਲ ਫ੍ਰੀ ਸਕੀਮ ਦੇ, ਬਿਜਲੀ ਸਕੀਮ ਦੇ ਖਿਲਾਫ ਹਾਂ। ਮਦਦ ਉਹਦੀ ਹੋਣੀ ਚਾਹੀਦੀ ਜਿਹਨੂੰ ਲੋੜ ਹੈ। ਜਿਹਦੇ ਘਰੇ ਲੋੜ ਹੈ ਨਹੀਂ, ਉਹਦੀ ਕਾਹਦੀ ਮਦਦ ਹੋਣੀ ਚਾਹੀਦੀ? ਇਹ ਤਾਂ ਹੁਣ ਸਰਕਾਰ ਚੈੱਕ ਕਰੇਗੀ ਨਾ ਕਿਹਨੂੰ ਲੋੜ ਹੈ, ਕਿਹਨੂੰ ਲੋੜ ਨਹੀਂ ਹੈ। ਚੱਕ ਕੇ ਸਾਰਿਆਂ ਨੂੰ ਹੀ ਜੀ ਅਸੀਂ ਬੀਬੀਆਂ ਨੂੰ 1000 ਰੁਪਇਆ ਮਹੀਨਾ ਦੇਣਾ ਹੈ, ਅਸੀਂ ਜੀ ਬਿਜਲੀ ਫ੍ਰੀ ਦੇਣੀ ਹੈ। ਉਹ ਯਾਰ, ਜਿਹਦੇ ਘਰੇ ਤੁਹਾਡੀ 300 ਬਿਜਲੀ, 500 ਦੇ ਬਿਜਲੀ ਦੇ ਬਿੱਲ ਨਾਲ ਕੋਈ ਹੱਲ ਹੀ ਹੈ ਨਹੀਂ, ਉਹਦੀ ਤਾਂ 20,000 ਰੁਪਏ ਮਹੀਨੇ ਦੀ ਦਵਾਈ ਹੈ, ਦਵਾਈ ਫ੍ਰੀ ਕਰੋ ਇਹਦੀ। ਆ ਇੱਕ ਬਾਈ ਜੀ ਸਾਡੇ ਕੋਲ ਬੈਠੇ ਸੀ, ਚਲੇ ਗਏ, ਉਹਨਾਂ ਦੀ ਬੱਚਿਆਂ ਨੇ ਪੜ੍ਹਨਾ ਸੀ। ਇਹ ਬਾਈ ਜੀ ਬੈਠੇ ਨੇ, ਤੁਸੀਂ ਕਿਉਂ ਆਏ ਹੋ?
ਵੀ ਜੀ ਪਿੱਤੇ ਦੀ ਪਥਰੀ ਹੈ ਮੇਰੀ।
ਪੀਤੇ ਦੀ ਪੱਥਰੀ ਹੈ, ਆਯੁਸ਼ਮਾਨ ਕਾਰਡ ਬਣਿਆ ਹੋਇਆ ਹੈ, ਪਰ ਲੁਧਿਆਣੇ ਕਿਸੇ ਸਰਕਾਰੀ ਹਸਪਤਾਲ 'ਚ ਆਪਰੇਸ਼ਨ ਹੀ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਕੋਲ ਮਸ਼ੀਨਾਂ ਹੈ ਨਹੀਂ ਇੰਨੀਆਂ। ਬਾਈ ਜੀ ਬੈਠੇ ਨੇ, ਤੁਸੀਂ ਕਿਉਂ ਆਏ ਹੋ? ਆਹ ਬਾਈ ਜੀ ਬੈਠੇ ਨੇ, ਇਹਨਾਂ ਦੇ ਫਾਦਰ ਸਾਹਿਬ ਐਡਮਿਟ ਨੇ ਹਸਪੀਟਲ 'ਚ। ਕਬ ਕੀ ਛੁੱਟੀ ਰੁਕੀ ਹੋਈ ਹੈ?
कल छुट्टी हो गई थी भाजी, सारे पैसे जमा हो गए, बस सिर्फ 8000 रुपये के पीछे ਮੈਂ ਆਪਣਾ ਕੱਲ ਈਦ ਹੈਗੀ, ਆਪਣਾ ਬਾਪੂ ਮੇਰਾ, ਮੈਂ ਬੱਚਿਆਂ ਦੇ ਵਿਚਕਾਰ ਆ ਕੇ ਈਦ ਮਨਾ ਲੂੰਗਾ। ਹਿੰਮਤ ਹੀ ਨਹੀਂ ਹੋ ਰਹੀ ਕਿ ਵੀ 8000 ਰੁਪਏ ਮੇਰੇ ਕੋਲ ਇਕੱਠਾ ਹੋ ਜਾਏ।
ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ, ਸ਼ਰਮ ਨਾਲ। ਕਿ ਬਾਈ ਜੀ, ਆ ਜਿਹੜੇ ਮੈਂ ਤੁਹਾਨੂੰ ਸੁਣਾ ਰਿਹਾ ਨਾ, ਤੁਹਾਨੂੰ ਤਰਸ ਆਵੇ ਤਾਂ ਸੁਣਾ ਰਿਹਾ, ਕਿਉਂਕਿ ਇਹਨਾਂ ਦੇ ਦੁੱਖ ਤਾਂ ਮੈਂ ਜਾਣਦਾ। ਹਰ ਬੰਦਾ ਆ ਕੇ ਉੱਥੇ ਮੈਨੂੰ ਦੱਸ ਦਿੰਦਾ, ਸਾਨੂੰ 20,000 ਦੀ ਲੋੜ ਹੈ, ਸਾਨੂੰ ਲੱਖ ਰੁਪਏ ਦੀ ਲੋੜ ਹੈ, ਸਾਨੂੰ 5000 ਦੀ ਲੋੜ ਹੈ। ਮੈਂ ਕਿਹਨੂੰ ਦੱਸਾਂ? ਮੈਂ ਤੁਹਾਨੂੰ ਦੱਸਣਾ। ਆ ਬੱਚੇ ਛੋਟੇ ਛੋਟੇ ਆਏ ਨੇ, ਬੇਟਾ ਆਪਣੀ ਸੇਵਾ ਇਹਨਾਂ ਨੂੰ ਦੇ ਦਿਓ, ਇਹਨਾਂ ਨੂੰ ਦੇ ਦਿਓ ਸਾਰੇ ਪੈਸੇ ਆਪਣੇ ਜਿਹੜੇ ਲੈ ਕੇ ਆਏ ਹੋ ਤੁਸੀਂ, ਇਹਨਾਂ ਨੂੰ ਦੇ ਦਿਓ। ਇਹ ਸਾਰੇ ਪੈਸਿਆਂ ਨਾਲ ਤੁਹਾਡੇ ਪਿਤਾ ਜੀ ਕੱਲ ਜਾ ਕੇ ਈਦ ਮਨਾਉਣਗੇ। ਇਹਨਾਂ ਵਾਸਤੇ ਦੁਆ ਮੰਗਿਓ, ਕਿਉਂਕਿ ਇਹ ਛੋਟੇ ਛੋਟੇ ਬੱਚੇ ਆਪਣੀਆਂ ਗੁਲਕਾਂ ਚੋਂ ਜੋੜ ਕੇ, ਪਾਕਟ ਮਨੀਆਂ ਚੋਂ ਪੈਸੇ ਲੈ ਕੇ ਆਏ ਨੇ। ਅੱਜ ਕੱਲ ਕੋਈ 5 ਰੁਪਏ ਨਹੀਂ ਦਿੰਦਾ ਇਸ ਦੁਨੀਆ 'ਚ। ਇਹ ਦੇਖੋ ਕਿੰਨਾ ਵੱਡਾ ਦਿਲ ਹੈ ਬੱਚਿਆਂ ਦਾ। ਆ ਲਓ, ਇਹ ਆਪਣੇ ਬੱਚੇ ਦੇਖੋ ਪੈਸੇ ਜੋੜ ਕੇ ਲੈ ਕੇ ਆਏ ਨੇ, ਇਹਨਾਂ ਲਈ ਦੁਆ ਕਰਿਓ।
ठीक है भैया।
वाह जी वाह! ये जो बरकत 10-10, 10-10 रुपए में है ना बरकत, ये 500 रुपए में भी बरकत नहीं है इतनी। बैठिए।
बात कराएंगे, हम भी आपसे बात करना चाहते हैं। मेरा भी बेटा है 4 साल का, उसके भी दिल में सुराख है। अभी उसका टाइम पड़ा, 6 साल पड़ा उसके ऑपरेशन को, फिर मिलेंगे आपको।
बैठो बैठो, 2 मिनट बैठो, मैं आपको करवाता हूँ सारा। ਹੁਣ ਦੇਖੋ, ਕੱਲੇ ਕੱਲੇ ਮਰੀਜ਼ ਦੀ ਕਹਾਣੀ ਹੈ। ਆ ਬੱਚੇ ਛੋਟੇ ਛੋਟੇ ਆਏ ਨੇ ਦੇਖੋ ਆਪਣੇ ਗੁਲਕਾਂ ਲੈ ਕੇ, ਤੇ ਜਿਹੜੇ ਵੱਡੇ ਬੱਚੇ ਨੇ ਉਹ ਕਲੱਬਾਂ 'ਚ, ਪੱਬਾਂ 'ਚ, ਗੇੜੀਆਂ 'ਚ, ਜਾਂ ਜਿਹੜੇ ਵਿਚਾਰੇ ਮਾੜੇ ਮੋਟੇ ਆਪਣੇ ਕੰਮਾਂ ਕਾਰਾਂ 'ਚ। ਯਾਰ ਮੈਨੂੰ ਲੱਗਦਾ ਆਹ ਵੀਡੀਓ ਦੇਖਣ ਤੋਂ ਬਾਅਦ ਨਾ ਤੁਹਾਨੂੰ ਸ਼ੀਸ਼ਾ ਦੇਖਣਾ ਚਾਹੀਦਾ ਕਿ ਗੁਰੂ ਮਹਾਰਾਜ ਨੇ ਤੁਹਾਨੂੰ ਇੰਨਾ ਕੁਝ ਬਖਸ਼ਿਆ ਕਿ ਆ ਕੇ 100 100, 500 500 ਰੁਪਏ ਦੀ ਇਹਨਾਂ ਦੀ ਮਦਦ ਨਹੀਂ ਕਰ ਸਕਦੇ। ਆ ਬੱਚੇ ਆਏ ਨੇ, ਇਹਨਾਂ ਦੇ ਟੀਚਰ ਨੂੰ ਆਜੋ। ਕੀ ਸਰ ਨਾਮ ਤੁਹਾਡਾ? ਅਮਿਤ ਕੁਮਾਰ ਜੀ। ਦੇਖੋ, ਅਮਿਤ ਕੁਮਾਰ ਜੀ ਆਪਣੇ ਬੱਚਿਆਂ ਨੂੰ ਇੱਥੇ ਸਕੂਲ ਦੇ ਟਿਊਸ਼ਨ ਦੇ ਬੱਚਿਆਂ ਨੂੰ ਲੈ ਕੇ ਆਏ ਨੇ। ਕਿੰਨੀਆਂ ਉਮੀਦਾਂ ਇੱਥੇ ਲੋਕ ਸਾਡੇ ਕੋਲ ਰੋਜ਼ ਲੈ ਕੇ ਆਉਂਦੇ ਨੇ ਔਰ ਮੈਂ ਹੈਰਾਨ ਆ। ਚਲੋ ਸਰਕਾਰਾਂ ਨੂੰ ਤਾਂ ਮੈਂ 10 ਸਾਲਾਂ ਤੋਂ ਹੀ ਭੰਡ ਰਿਹਾ, ਉਹ ਬੇਸ਼ਰਮ ਨੇ, ਉਹਨਾਂ ਨੇ ਨਹੀਂ ਸੁਧਰਨਾ, ਕਿਉਂਕਿ ਜੇ ਉਹ ਸੁਧਰਦੇ ਹੁੰਦੇ ਤਾਂ ਸਾਨੂੰ ਇੱਥੇ ਕੁਰਸੀਆਂ ਡਾਹ ਕੇ ਬੈਠਣ ਦੀ ਕੀ ਲੋੜ ਹੈ? ਦੇਖਿਆ ਜਾਵੇ ਸਰਕਾਰ ਹੀ ਇੰਨੀ ਵਧੀਆ ਹੋਵੇ, ਸਰਕਾਰੀ ਸਿਸਟਮ ਇੰਨਾ ਵਧੀਆ ਹੋਵੇ, ਤਾਂ ਮੈਨੂੰ ਕੀ ਲੋੜ ਪਈ ਇੱਥੇ ਬੈਠਣ ਦੀ? ਇਹ ਸਰਕਾਰੀ ਸਿਸਟਮ ਫੇਲ ਹੈ, ਤਾਂ ਹੀ ਸਾਡੇ ਵਰਗੇ ਨੂੰ ਇੱਥੇ ਬਹਿਣਾ ਪੈਂਦਾ ਨਾ। ਔਰ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਸ ਤੋਂ ਵਧੀਆ ਗੁਰਪੁਰਬ, ਇਸ ਤੋਂ ਵਧੀਆ ਨਵਰਾਤਰੇ ਤੇ ਇਸ ਤੋਂ ਵਧੀਆ ਈਦ, ਤਿੰਨੋਂ ਹੀ ਦੇਖ ਲਓ, ਹਿੰਦੂ, ਮੁਸਲਿਮ, ਸਿੱਖ, ਈਸਾਈ, ਇਸ ਤੋਂ ਵਧੀਆ ਮਨਾਉਣ ਦਾ ਕੋਈ ਹੋਰ ਤਰੀਕਾ ਨਹੀਂ ਹੈਗਾ। ਉਹ ਗੱਲ ਅਲੱਗ ਹੈ ਕਿ ਜੇ ਰੌਲਾ ਪੈਸੇ ਦਾ ਹੈ, ਰੌਲਾ ਜੇਬ ਦਾ ਹੈ, ਰੌਲਾ ਜ਼ਿਆਦਾ ਮੈਂ ਬੋਲਣਾ ਨਹੀਂ ਚਾਹੁੰਦਾ ਹੁਣ, ਫਿਰ ਬਰਦਾਸ਼ਤ ਨਹੀਂ ਹੋਣਾ ਲੋਕਾਂ ਕੋਲ। ਰੌਲਾ ਤਾਂ ਪੈਸੇ ਦਾ ਹੈ, ਧੰਦਾ ਹੋ ਰਿਹਾ ਰੱਬ ਦੇ ਨਾਮ ਤੇ। ਰੱਬ ਤਾਂ ਮੈਨੂੰ ਲੱਗਦਾ ਰੱਬ ਕਦੀ ਵੀ ਨਹੀਂ ਬਰਦਾਸ਼ਤ ਕਰੇਗਾ। ਮੇਰਾ ਬੱਚਾ ਬੈਠਾ ਬਿਨਾਂ ਇਲਾਜ ਤੋਂ ਤੇ ਮੇਰਾ ਦੂਜਾ ਬੱਚਾ ਮੈਨੂੰ ਪੂਜਣ 'ਚ ਲੱਗਾ ਹੋਇਆ। ਉਹ ਯਾਰ ਐਸਾ ਪੂਜਣਾ ਕਾਹਦਾ ਪੂਜਣਾ ਜੇ ਮਰੀਜ਼ ਹੀ ਬਿਨਾਂ ਇਲਾਜ ਤੋਂ ਮਰ ਗਏ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜੇ ਛੋਟੇ ਛੋਟੇ ਬੱਚੇ ਆ ਸਕਦੇ ਨੇ, ਤੁਸੀਂ ਵੀ ਆਓ, ਵੀਡੀਓ ਨੂੰ ਸ਼ੇਅਰ ਕਰੋ। ਬੜੇ ਮਰੀਜ਼ ਬੈਠੇ ਨੇ, ਅਜੇ ਤਾਂ ਮੈਂ ਕਹਾਣੀ ਨਹੀਂ ਸ਼ੇਅਰ ਕੀਤੀ। ਅੱਗੇ ਤੋਂ ਆਹ ਵਿਚਾਰੀਆਂ ਦੋ ਭੈਣਾਂ ਬੈਠੀ। ਬੈਠੋ ਸਰ, ਤੁਸੀਂ ਬੈਠੋ। Thank you ਬੱਚੇ, ਬੜਾ ਧੰਨਵਾਦ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਪੱਟੀ ਤੋਂ ਆਏ ਮੈਂ।
ਦੇਖੋ, ਪੱਟੀ ਤੋਂ ਆਏ ਨੇ ਇੰਨੀ ਦੂਰੋਂ ਆਪਣੇ ਭਰਾ ਨੂੰ ਲੈ ਕੇ, ਕਿਡਨੀਆਂ ਖਰਾਬ ਨੇ, ਮਦਦ ਕਰੋ। ਤੁਸੀਂ ਕੌਣ? ਅੱਛਾ, ਨਾਲ ਹੀ ਹੋ। ਤੁਹਾਡਾ ਕੀ ਹੈ ਜੀ? ਆ ਦੇਖੋ, ਆਹ ਵਿਚਾਰੇ ਦੋਨੋਂ ਇਨਸਾਨੀਅਤ ਦੇ ਨਾਤੇ ਬਾਈ ਜੀ ਨੂੰ ਲੈ ਕੇ ਆਏ ਨੇ। ਇਹਨਾਂ ਦੇ ਦੋਨੋਂ ਗੋਡੇ ਖਰਾਬ ਨੇ। ਇਨਸਾਨੀਅਤ ਦੇ ਨਾਤੇ ਘਰੋਂ ਉੱਠੇ ਕਿ ਅਨਮੋਲ ਦੀ ਵੀਡੀਓ ਦੇਖੀਏ, ਚੱਲੀਏ ਅੱਜ ਉੱਥੇ। ਆਏ ਨੇ ਇੱਥੇ, 2 ਲੱਖ ਰੁਪਏ ਲੱਗਣਾ ਗੋਡਿਆਂ ਦਾ। ਹੁਣ ਦੱਸੋ ਕੀ ਕਰੇਗੀ ਮੇਰੀ ਵੀਡੀਓ ਦੇਖੀ ਤੇ ਕੀ ਕਰੇਗੀ ਮੇਰੀ ਮੋਟੀਵੇਸ਼ਨ? ਇਸ ਕਰਕੇ ਕੱਲੀ ਮੇਰੀ ਵੀਡੀਓ ਐਂਟਰਟੇਨਮੈਂਟ ਲਈ ਨਾ ਦੇਖਿਆ ਕਰੋ। ਬਹੁਤ ਮਰੀਜ਼ ਹੈ ਇੱਥੇ ਜਿਹੜਾ ਰੋਜ਼ ਇੱਕ ਉਮੀਦ ਚ ਆਂਦਾ। ਤੁਸੀਂ ਵੀ ਆਓ, ਰੋਜ਼ ਬਿਨ ਨਾਗਾ 365 ਦਿਨ ਅਸੀਂ ਇੱਥੇ ਬੈਠਦੇ ਹਾਂ। ਆਓ, ਆ ਕੇ ਬੈਠੋ, ਦੇਖੋ ਕਿਵੇਂ ਟੀਮ ਕੰਮ ਕਰ ਰਹੀ ਹੈ, ਹਨਾ, ਸਾਰਾ ਸਿਸਟਮ ਸਮਝੋ ਇਹਨਾਂ ਦਾ, ਉਸ ਤੋਂ ਬਾਅਦ ਆ ਕੇ ਹੈਲਪ ਕਰੋ, ਕਿਉਂਕਿ ਇਹ ਸਾਰੇ ਬੈਠੇ ਨੇ। ਹੁਣ ਮੈਂ ਜੇ ਇਹਨਾਂ ਨੂੰ ਇੱਕੋ ਦਮ ਕਰਾਂ ਜਾਓ ਸਾਰੇ, ਤੁਹਾਡੀ ਮਦਦ ਨਹੀਂ ਹੋਣੀ, ਗਾਲਾਂ ਹੀ ਕੱਢਣਗੇ ਮੈਨੂੰ। ਮੈਨੂੰ ਕਾਹਦੀਆਂ ਕੱਢਣਗੇ? ਕਿਉਂਕਿ ਮੈਂ ਤਾਂ ਤੇ ਮੇਰੀ ਟੀਮ ਅਸੀਂ ਰੋਜ਼ ਇੱਥੇ ਆਉਂਦੇ ਹਾਂ, ਆਪਣੇ ਵੱਲੋਂ ਬਹਿੰਦੇ ਹਾਂ, ਗੱਲਬਾਤ ਕਰਦੇ ਹਾਂ ਮਰੀਜ਼ਾਂ ਨਾਲ। ਬਾਕੀ ਤਾਂ ਹੁਣ ਮਹਾਰਾਜ ਦੇ ਹੱਥ ਨੇ ਆ, ਜਿਹੜੀ ਸੰਗਤ ਵੀਡੀਓ ਦੇਖਦੀ ਹੈ ਉਹਨਾਂ ਦੇ ਹੱਥ ਹੈ ਭਾਈ, ਜੇ ਤਰਸ ਆਉਂਦਾ ਇਹਨਾਂ ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ, ਹੈਲਪ ਕਰਨ ਲਈ ਇਹਨਾਂ ਦੀ ਆ ਜਿਓ। ਇਹਨਾਂ ਦੀ ਲੱਤ ਕੱਟੀ ਜਾਣੀ ਇਹਨਾਂ ਦੇ ਮਾਮੇ ਦੀ, 30-40 ਹਜ਼ਾਰ ਰੁਪਏ ਦਾ ਖਰਚਾ। ਬੜੇ ਅਲੱਗ-ਅਲੱਗ ਮਰੀਜ਼ ਨੇ। ਉਹ ਬੱਚੀ ਦਾ ਇਲਾਜ ਕਰਾ ਦਿਓ ਜਿਹਦੀ ਸਕੈਨ ਹੋਣੀ ਹੈ। ਬੜੇ ਮਰੀਜ਼ ਨੇ। ਬਹੁਤ ਬਹੁਤ ਧੰਨਵਾਦ।